ਸ਼ਰੀਅਤ। ਸ਼ਰੀਅਤ ਅਰਬੀ ਪਦ ਹੈ ਜਿਸ ਦਾ ਅਰਥ ਹੈ ਵਿਸ਼ਾਲ ਮਾਰਗ। ਪਿੱਛੋਂ ਇਹ ਸ਼ਬਦ ਧਰਮ ਮਰਿਆਦਾ ਲਈ ਵਰਤਿਆ ਜਾਣ ਲੱਗਾ। ਇਸਲਾਮ ਵਿੱਚ ਸ਼ਰੀਅਤ ਉਹ ਰਹਿਣੀ ਬਹਿਣੀ ਹੈ ਜੋ ਕੁਰਾਨ ਤੇ ਹਦੀਸ ਅਨੁਸਾਰ ਮੁਸਲਮਾਨ ਲਈ ਧਾਰਨੀ ਜ਼ਰੂਰੀ ਹੈ। ਹੋਰਾਂ ਧਰਮਾਂ ਵਾਂਗ ਹੌਲੀ-ਹੌਲੀ ਅੰਦਰਲੀ ਰਹਿਤ ਵੱਲ ਘੱਟ ਧਿਆਨ ਦਿੱਤਾ ਜਾਣ ਲੱਗਾ ਤੇ ਕੇਵਲ ਬਾਹਰਲਾ ਕਰਮ ਕਾਂਡ, ਰੋਜ਼ਾ, ਨਮਾਜ਼ ਆਦਿ ਹੀ ਸਾਰੀ ਸ਼ਰੀਅਤ ਬਣ ਕੇ ਰਹਿ ਗਿਆ। ਸੂਫੀ ਮਹਾਤਮਾਵਾਂ ਨੇ ਇਸ ਸ਼ਰੀਅਤ ਦੀ ਥਾਂ ਸ਼ੁਭ ਕਰਨੀ ਉੱਤੇ ਵਧੇਰੇ ਜ਼ੋਰ ਦਿੱਤਾ ਤੇ ਸੱਚੇ ਧਰਮੀ ਬਣਨ ਦੀ ਪ੍ਰੇਰਨਾ ਕੀਤੀ। ਸੂਫੀ ਸ਼ਰੀਅਤ ਤੋਂ ਅੱਗੇ ਤਰੀਕਤ, ਹਕੀਕਤ ਤੇ ਮਾਰਫਤ ਹੋਰ ਉਚੇਰੀਆਂ ਅਵਸਥਾਵਾਂ ਵੀ ਮੰਨਦੇ ਹਨ, ਪਰੰਤੂ ਗੁਰੂ ਨਾਨਕ ਸਾਹਿਬ ਦੇ ਜ਼ਮਾਨੇ ਮੁਸਲਮਾਨੀਅਤ ਸ਼ਰ੍ਹਾ ਸ਼ਰੀਅਤ ਨੂੰ ਹੀ ਸਭ ਕੁਝ ਮੰਨਣ ਵਾਲੀ ਸੀ। ਇਸੇ ਲਈ ਪਾਤਸ਼ਾਹ ਦਾ ਪਾਵਨ ਵਾਕ ਹੈ, ਮੁਸਲਮਾਨਾਂ ਸਿਫਤ ਸ਼ਰੀਅਤ ਪੜ੍ਹ ਪੜ੍ਹ ਕਰਹਿ ਵਿਚਾਰ। ਪਾਤਸ਼ਾਹ ਫਰਮਾਉਂਦੇ ਆ, ਸਰਾ ਸ਼ਰੀਅਤ ਲੇ ਕਮਾਵੋ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।